ਅੱਜ ਜੋ ਕੇਂਦਰ ਵੱਲੋਂ ਬਜਟ ਜਿਹੜਾ ਅੱਜ ਪੇਸ਼ ਕੀਤਾ ਗਿਆ, ਇਸ ਤੋਂ ਬਹੁਤ ਆਸਾਂ ਸਨ, ਉਮੀਦਾਂ ਸਨ ਕਿ ਪੰਜਾਬ ਨੂੰ ਜਿਹੜੀਆਂ ਇਸ ਬਜਟ ਦੇ ਵਿੱਚ ਜਿਹੜਾ ਕਾਫੀ ਜਿਹੜਾ ਵੱਡਾ ਪੈਕੇਜ ਦਿੱਤਾ ਜਾਊਗਾ, ਪਰ ਇਸ ਬਜਟ ਵਿੱਚ ਹਰ ਤਰ੍ਹਾਂ ਹੀ, ਜਿਸ ਤਰ੍ਹਾਂ ਪਹਿਲਾਂ ਵੀ ਬਜਟ ਆਉਂਦੇ ਆ, ਉਸੇ ਤਰ੍ਹਾਂ ਹੀ ਐਰਕੀ ਵੀ ਪੰਜਾਬ ਦੇ ਨਾਲ ਜਿਹੜਾ ਕੇਂਦਰ ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ ਜਿਹੜਾ ਫੇਰ ਮਤਰੇਈ ਮਾਂ ਵਾਲਾ ਜਿਹੜਾ ਉਹ ਸਲੂਕ ਕੀਤਾ ਆ। ਤੇ ਨਾ ਹੀ ਵੇਖੋ ਪੰਜਾਬ ਦੇ ਕਿਸਾਨਾਂ ਲਈ ਕੋਈ ਆਰਥਿਕ ਪੈਕੇਜ, ਨਾ ਹੀ ਕੋਈ MSP ਤੇ ਕੋਈ ਰਾਹਤ ਦਿੱਤੀ ਆ। ਇਸ ਤਰ੍ਹਾਂ ਜਿਹੜੇ ਨੌਜਵਾਨ ਆ ਪੰਜਾਬ ਦੇ, ਉਹਨਾਂ ਦੇ ਰੁਜ਼ਗਾਰ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ, ਕੋਈ ਇਹਨਾਂ ਪ੍ਰੋਗਰਾਮ ਨਹੀਂ ਦਿੱਤਾ। ਇਸ ਤੋਂ ਇਲਾਵਾ ਜੇ ਵੇਖੀਏ ਆਪਣੇ ਵਪਾਰ ਨੂੰ, ਨਾ ਆਪਣਾ ਇੰਡਸਟਰੀ ਨੂੰ ਕੋਈ ਟੈਕਸ ਦੇ ਵਿੱਚ ਜਿਹੜੀ ਛੋਟ ਦਿੱਤੀ ਗਈ ਆ, ਤੇ ਇਹ ਬਹੁਤ ਵੱਡਾ ਜਿਹੜਾ ਧੱਕਾ ਆ ਭਾਜਪਾ ਦੀ ਸੈਂਟਰ ਸਰਕਾਰ ਨੇ ਪੰਜਾਬੀਆਂ ਦੇ ਨਾਲ ਕੀਤਾ ਆ। ਖਾਸ ਕਰਕੇ ਮਤਲਬ ਜਿਸ ਤਰ੍ਹਾਂ ਕਿ ਇੱਕ ਆਸ ਸੀ ਸਾਨੂੰ ਕਿ ਬੜੀ ਵੱਡੀ ਜਿਹੜੀ ਆ ਰਾਹਤ ਪੰਜਾਬ ਦੇ ਸੂਬੇ ਨੂੰ, ਲੋਕਾਂ ਨੂੰ ਦਿੱਤੀ ਜਾਊਗੀ, ਪਰ ਅਸੀਂ ਇਸ ਬਜਟ ਦੀ ਨਿੰਦਾ ਕਰਦੇ ਹਾਂ, ਇਹ ਪੰਜਾਬ ਵਿਰੋਧੀ ਆ। ਅੱਜ ਜੋ ਕੇਂਦਰ ਵੱਲੋਂ ਬਜਟ ਜਿਹੜਾ ਅੱਜ ਪੇਸ਼ ਕੀਤਾ ਗਿਆ, ਇਸ ਤੋਂ ਬਹੁਤ ਆਸਾਂ ਸਨ, ਉਮੀਦਾਂ ਸਨ ਕਿ ਪੰਜਾਬ ਨੂੰ ਜਿਹੜੀਆਂ ਇਸ ਬਜਟ ਦੇ ਵਿੱਚ ਜਿਹੜਾ ਕਾਫੀ ਜਿਹੜਾ ਵੱਡਾ ਪੈਕੇਜ ਦਿੱਤਾ ਜਾਊਗਾ, ਪਰ ਇਸ ਬਜਟ ਵਿੱਚ ਹਰ ਤਰ੍ਹਾਂ ਹੀ, ਜਿਸ ਤਰ੍ਹਾਂ ਪਹਿਲਾਂ ਵੀ ਬਜਟ ਆਉਂਦੇ ਆ, ਉਸੇ ਤਰ੍ਹਾਂ ਹੀ ਐਰਕੀ ਵੀ ਪੰਜਾਬ ਦੇ ਨਾਲ ਜਿਹੜਾ ਕੇਂਦਰ ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ ਜਿਹੜਾ ਫੇਰ ਮਤਰੇਈ ਮਾਂ ਵਾਲਾ ਜਿਹੜਾ ਉਹ ਸਲੂਕ ਕੀਤਾ ਆ। ਤੇ ਨਾ ਹੀ ਵੇਖੋ ਪੰਜਾਬ ਦੇ ਕਿਸਾਨਾਂ ਲਈ ਕੋਈ ਆਰਥਿਕ ਪੈਕੇਜ, ਨਾ ਹੀ ਕੋਈ MSP ਤੇ ਕੋਈ ਰਾਹਤ ਦਿੱਤੀ ਆ। ਇਸ ਤਰ੍ਹਾਂ ਜਿਹੜੇ ਨੌਜਵਾਨ ਆ ਪੰਜਾਬ ਦੇ, ਉਹਨਾਂ ਦੇ ਰੁਜ਼ਗਾਰ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ, ਕੋਈ ਇਹਨਾਂ ਪ੍ਰੋਗਰਾਮ ਨਹੀਂ ਦਿੱਤਾ। ਇਸ ਤੋਂ ਇਲਾਵਾ ਜੇ ਵੇਖੀਏ ਆਪਣੇ ਵਪਾਰ ਨੂੰ, ਨਾ ਆਪਣਾ ਇੰਡਸਟਰੀ ਨੂੰ ਕੋਈ ਟੈਕਸ ਦੇ ਵਿੱਚ ਜਿਹੜੀ ਛੋਟ ਦਿੱਤੀ ਗਈ ਆ, ਤੇ ਇਹ ਬਹੁਤ ਵੱਡਾ ਜਿਹੜਾ ਧੱਕਾ ਆ ਭਾਜਪਾ ਦੀ ਸੈਂਟਰ ਸਰਕਾਰ ਨੇ ਪੰਜਾਬੀਆਂ ਦੇ ਨਾਲ ਕੀਤਾ ਆ। ਖਾਸ ਕਰਕੇ ਮਤਲਬ ਜਿਸ ਤਰ੍ਹਾਂ ਕਿ ਇੱਕ ਆਸ ਸੀ ਸਾਨੂੰ ਕਿ ਬੜੀ ਵੱਡੀ ਜਿਹੜੀ ਆ ਰਾਹਤ ਪੰਜਾਬ ਦੇ ਸੂਬੇ ਨੂੰ, ਲੋਕਾਂ ਨੂੰ ਦਿੱਤੀ ਜਾਊਗੀ, ਪਰ ਅਸੀਂ ਇਸ ਬਜਟ ਦੀ ਨਿੰਦਾ ਕਰਦੇ ਹਾਂ, ਇਹ ਪੰਜਾਬ ਵਿਰੋਧੀ ਆ। ਅੱਜ ਜੋ ਕੇਂਦਰ ਵੱਲੋਂ ਬਜਟ ਜਿਹੜਾ ਅੱਜ ਪੇਸ਼ ਕੀਤਾ ਗਿਆ, ਇਸ ਤੋਂ ਬਹੁਤ ਆਸਾਂ ਸਨ, ਉਮੀਦਾਂ ਸਨ ਕਿ ਪੰਜਾਬ ਨੂੰ ਜਿਹੜੀਆਂ ਇਸ ਬਜਟ ਦੇ ਵਿੱਚ ਜਿਹੜਾ ਕਾਫੀ ਜਿਹੜਾ ਵੱਡਾ ਪੈਕੇਜ ਦਿੱਤਾ ਜਾਊਗਾ, ਪਰ ਇਸ ਬਜਟ ਵਿੱਚ ਹਰ ਤਰ੍ਹਾਂ ਹੀ ਜਿਸ ਤਰ੍ਹਾਂ ਪਹਿਲਾਂ ਵੀ ਬਜਟ ਆਉਂਦੇ ਆ, ਉਸੇ ਤਰ੍ਹਾਂ ਹੀ ਐਰਕੀ ਵੀ ਪੰਜਾਬ ਦੇ ਨਾਲ ਜਿਹੜਾ ਕੇਂਦਰ ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ ਜਿਹੜਾ ਫੇਰ ਮਤਰੇਈ ਮਾਂ ਵਾਲਾ ਜਿਹੜਾ ਉਹ ਸਲੂਕ ਕੀਤਾ ਆ। ਤੇ ਨਾ ਹੀ ਵੇਖੋ ਪੰਜਾਬ ਦੇ ਕਿਸਾਨਾਂ ਲਈ ਕੋਈ ਆਰਥਿਕ ਪੈਕੇਜ, ਨਾ ਹੀ ਕੋਈ MSP ਤੇ ਕੋਈ ਰਾਹਤ ਦਿੱਤੀ ਆ। ਇਸ ਤਰ੍ਹਾਂ ਜਿਹੜੇ ਨੌਜਵਾਨ ਆ ਪੰਜਾਬ ਦੇ, ਉਹਨਾਂ ਦੇ ਰੁਜ਼ਗਾਰ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ, ਕੋਈ ਇਹਨਾਂ ਪ੍ਰੋਗਰਾਮ ਨਹੀਂ ਦਿੱਤਾ। ਇਸ ਤੋਂ ਇਲਾਵਾ ਜੇ ਵੇਖੀਏ ਆਪਣੇ ਵਪਾਰ ਨੂੰ, ਨਾ ਆਪਣਾ ਇੰਡਸਟਰੀ ਨੂੰ ਕੋਈ ਟੈਕਸ ਦੇ ਵਿੱਚ ਜਿਹੜੀ ਛੋਟ ਦਿੱਤੀ ਗਈ ਆ। ਤੇ ਇਹ ਬਹੁਤ ਵੱਡਾ ਜਿਹੜਾ ਧੱਕਾ ਆ, ਭਾਜਪਾ ਦੀ ਸੈਂਟਰ ਸਰਕਾਰ ਨੇ ਪੰਜਾਬੀਆਂ ਦੇ ਨਾਲ ਕੀਤਾ ਆ। ਖਾਸ ਕਰਕੇ ਮਤਲਬ ਜਿਸ ਤਰ੍ਹਾਂ ਕਿ ਇੱਕ ਆਸ ਸੀ ਸਾਨੂੰ ਕਿ ਬੜੀ ਵੱਡੀ ਜਿਹੜੀ ਆ ਰਾਹਤ ਪੰਜਾਬ ਦੇ ਸੂਬੇ ਨੂੰ, ਲੋਕਾਂ ਨੂੰ ਦਿੱਤੀ ਜਾਊਗੀ, ਪਰ ਅਸੀਂ ਇਸ ਬਜਟ ਦੀ ਨਿੰਦਾ ਕਰਦੇ ਹਾਂ, ਇਹ ਪੰਜਾਬ ਵਿਰੋਧੀ ਆ।